ਭਾਰਤ ਦੇ ਸਰਕਾਰ ਦੇ ਨਾਲ ਹੀ ਆਪਾਂ। ਜੇ ਉਹਨਾਂ ਨੇ ਹਮਲਾ ਕੀਤਾ ਉਹਦੇ ਆਪਾਂ ਉਹਨਾਂ ਦੇ ਫੁੱਲ ਸਮਰਥਨ ਕਰਦੇ ਹਾਂ। ਜੇ ਉਹਨਾਂ ਨੇ ਆਪਣੇ 26 ਮਾਰੇ ਤਾਂ ਆਪਾਂ ਵੀ ਉਹਨਾਂ ਦਾ ਫੁੱਲ ਬਦਲਾ ਲਿਆ। ਹਾਂਜੀ, ਮੇਰੇ ਜਦੋਂ ਦਾਦਾ ਜੀ ਹੁੰਦੇ ਸੀ, ਉਹ ਮੈਨੂੰ ਦੱਸ ਦਿੰਦੇ ਸੀ, ਜਦੋਂ ਇੱਥੇ ਹੀ ਹੁੰਦੇ ਹਾਂ ਤੇ ਉੱਤੋਂ ਦੀ ਸਾਡੇ ਗੋਲੇ ਲੰਘ ਕੇ ਜਾਂਦੇ ਸੀ, ਉਹ ਗਾਂਹ ਜਾ ਕੇ ਜਿਸ ਤਰ੍ਹਾਂ ਡਿੱਗਦੇ ਸੀ, ਉਹ ਕਹਿੰਦੇ ਅਸੀਂ ਨਹੀਂ ਇੱਥੋਂ ਉੱਠ ਕੇ ਗਏ, ਉਹ ਇੱਥੇ ਰਹਿੰਦੇ ਰਹੇ।
ਅੱਛਾ।
ਜਦੋਂ ਜੰਗ ਵੀ ਲੱਗੀ ਸੀ ਤੇ।
ਅੰਮ੍ਰਿਤਸਰ ਦੇ ਅਟਾਰੀ ਸਰਹੱਦ ਤੇ ਮੌਜੂਦ ਹਾਂ, ਜਿੱਥੇ ਕਿ ਦੇਰ ਰਾਤ ਲਾਹੌਰ ਦੇ ਨਜ਼ਦੀਕ ਜਦੋਂ ਏਅਰ ਸਟ੍ਰਾਈਕ ਕੀਤੀ ਗਈ ਤੇ ਇਹ ਉਹ ਪਿੰਡ ਨੇ ਜਿਹੜੇ ਪਿੰਡ ਹਮੇਸ਼ਾ ਹੀ ਉੱਜੜ ਕੇ ਚਲੇ ਜਾਂਦੇ ਨੇ, ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਜੋ ਹੈ ਕਟਾਈ ਜਿਹੜੀ ਹੈ ਉਹ ਕੀਤੀ ਗਈ ਹੈ, ਜਿਹੜੀ ਫਸਲ ਹੈ ਉਹ ਜਿਹੜੀ ਹੈ ਕੱਟੀ ਗਈ ਹੈ, ਲੇਕਿਨ ਕਿਤੇ ਨਾ ਕਿਤੇ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਇੱਥੇ ਮੌਜੂਦ ਨੇ ਔਰ ਨਾਲ ਨਾਲ ਕਈ ਇੱਥੇ ਨੌਜਵਾਨ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ। ਗੱਲਬਾਤ ਕਰ ਲੈਂਦੇ ਹਾਂ ਵੀਰ ਨਾਲ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਪ੍ਰਿੰਸੀਪਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਇਸੇ ਪਿੰਡ ਦੇ, ਮਾਵੇ ਦੇ।
ਮਾਵੇ ਦੇ ਰਹਿਣ ਵਾਲੇ ਹੋ। ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆਉਂਦੇ ਨੇ ਜੋ ਦੇਰ ਰਾਤ ਸਟ੍ਰਾਈਕ ਹੋਈ ਹੈ, ਕਿਸ ਤਰ੍ਹਾਂ ਦਾ ਦਿਮਾਗ 'ਚ ਚੱਲ ਰਿਹਾ?
ਇਹੋ ਜੀ ਆਪਾਂ ਭਾਰਤ ਦੇ ਸਰਕਾਰ ਦੇ ਨਾਲ ਹੀ ਆਪਾਂ। ਜੇ ਉਹਨਾਂ ਨੇ ਹਮਲਾ ਕੀਤਾ ਉਹਦੇ ਆਪਾਂ ਉਹਨਾਂ ਦੇ ਫੁੱਲ ਸਮਰਥਨ ਕਰਦੇ ਹਾਂ। ਵਧੀਆ ਕੀਤਾ ਜੋ ਵੀ ਕੀਤਾ ਵਾ। ਜੇ ਉਹਨਾਂ ਨੇ ਆਪਣੇ 26 ਮਾਰੇ ਤਾਂ ਆਪਾਂ ਵੀ ਉਹਨਾਂ ਦਾ ਫੁੱਲ ਬਦਲਾ ਲਿਆ।
ਕੀ ਲੱਗਦਾ ਹੈ ਕਿ ਇਹ ਜ਼ਰੂਰਤ ਸੀ ਪਾਕਿਸਤਾਨ ਨੂੰ ਦੱਸਣ ਦੀ ਕਿ ਇਸ ਤਰ੍ਹਾਂ ਕਰਨਾ ਬਹੁਤ ਜ਼ਰੂਰੀ ਸੀਗਾ?
ਹਾਂਜੀ, ਜ਼ਰੂਰੀ ਸੀਗਾ ਕਿ ਕਿਉਂਕਿ ਜਿਸ ਤਰ੍ਹਾਂ ਆਪਣੇ ਤੁਹਾਨੂੰ ਪਤਾ ਵਾ ਕਿ ਹੁਣ ਅਟੈਕ ਕੀਤਾ ਵਾ ਤੇ ਬਦਲਾ ਲੈਣਾ ਤੇ ਬਣਦਾ ਹੀ ਹੈ, ਇਸ ਕਰਕੇ ਲੈਣਾ ਜ਼ਰੂਰੀ ਹੈ।
ਕਦੀ ਲੱਗਾ ਨਹੀਂ ਕਿ ਬਿਲਕੁਲ ਆ ਮੇਰੇ ਖਿਆਲ ਨਾਲ 500 ਮੀਟਰ ਦੀ ਦੂਰੀ ਵੀ ਨਹੀਂ ਆ ਫੈਂਸਿੰਗ ਦੀ, ਜੇਕਰ ਉਧਰੋਂ ਕੋਈ ਪ੍ਰੋਬਲਮ ਹੁੰਦੀ ਆ ਤੁਸੀਂ ਸਭ ਤੋਂ ਪਹਿਲਾਂ ਪਿੰਡ ਦੇ ਤੁਸੀਂ ਮੋਹਰੇ ਤੁਸੀਂ ਜੋ, ਡਰ ਨਹੀਂ ਆਉਂਦਾ ਕਿਸੇ ਜਗ੍ਹਾ ਤੱਕ?
ਨਹੀਂ, ਡਰ ਨਹੀਂ ਆਉਂਦਾ ਕੋਈ ਨਹੀਂ, ਅਰਮਾਨ ਨਾਲ ਰਹਿਣ ਦੇ, ਕੋਈ ਚੱਕਰ ਹੀ ਨਹੀਂ। ਰਾਤ ਨੂੰ ਰਾਤ ਨੂੰ ਇੱਥੇ ਸੋਈਦਾ।
ਡੰਗਰ ਬੱਚਾ ਡੰਗਰ ਵੱਛਾ ਇੱਥੇ ਨਾਲ ਹੀ ਆਪਣੇ ਕੋਲ?
ਹਾਂਜੀ, ਇੱਥੇ ਹੀ ਹੈ।
ਤੇ ਜਦੋਂ ਤੁਹਾਡੀ ਤੇ ਉਮਰ ਬਹੁਤ ਛੋਟੀ ਹੋਏਗੀ, ਜਦੋਂ ਤੁਹਾਡੇ ਡੈਡੀ ਨੇ ਸਨ 65 ਦੀ ਵੀ ਲੜਾਈ ਦੇਖੀ ਹੋਏਗੀ, 71 ਦੀ ਵੀ ਦੇਖੀ ਹੋਏਗੀ, ਕੀ ਉਹ ਦੱਸਦੇ ਨੇ, ਐਕਸਪੀਰੀਅੰਸ ਕਰਦੇ ਨੇ?
ਹਾਂਜੀ, ਮੇਰੇ ਜਦੋਂ ਦਾਦਾ ਜੀ ਹੁੰਦੇ ਸੀ, ਉਹ ਮੈਨੂੰ ਦੱਸ ਦਿੰਦੇ ਸੀ। ਉਹ ਹੁਣ ਤੇ ਚਲੋ ਨਹੀਂ ਹੈਗੇ, ਉਹ ਸਾਨੂੰ ਦੱਸਦੇ ਕਿ ਜਦੋਂ ਇੱਥੇ ਹੀ ਹੁੰਦੇ ਹਾਂ ਤੇ ਉੱਤੋਂ ਦੀ ਸਾਡੇ ਗੋਲੇ ਲੰਘ ਕੇ ਜਾਂਦੇ ਸੀ, ਉਹ ਗਾਂਹ ਜਾ ਕੇ ਜਿਸ ਤਰ੍ਹਾਂ ਡਿੱਗਦੇ ਸੀ, ਉਹ ਕਹਿੰਦੇ ਅਸੀਂ ਨਹੀਂ ਇੱਥੋਂ ਉੱਠ ਕੇ ਗਏ, ਉਹ ਇੱਥੇ ਰਹਿੰਦੇ ਰਹੇ। ਅੱਛਾ। ਜਦੋਂ ਜੰਗ ਵੀ ਲੱਗੀ ਸੀ ਤੇ।
ਉਹ ਨਹੀਂ। ਤੁਸੀਂ ਵੀ ਚਾਹੁੰਦੇ ਕਿ ਇੱਥੇ ਰਹੀਏ? ਹੈਂ?
ਹਾਂਜੀ, ਕੋਈ ਚੱਕਰ ਹੀ ਨਹੀਂ, ਆਪਣੇ ਇੱਥੇ ਜਾਂਦੇ।
ਤੇ ਪਿੰਡ ਘਰੋਂ ਫੋਨ ਨਹੀਂ ਆਉਂਦਾ ਲਾਗੋ ਸ਼ਾਗੋ ਪਰਿਵਾਰਕ ਮੈਂਬਰਾਂ ਦਾ ਕਿ ਆ ਜਾਓ ਵਾਪਸ, ਕਿਤੇ ਪ੍ਰੋਬਲਮ ਨਾ ਕ੍ਰੀਏਟ ਹੋ
ਨਹੀਂ, ਇੱਥੇ ਰਹੀਦਾ, ਇੱਥੇ ਸਾਡਾ ਡੰਗਰ ਮਾਲ ਸਾਰਾ ਵਾ ਜੋ ਸਾਡਾ, ਤੇ ਇੱਥੇ ਪੱਕਾ ਰਹੀਦਾ, ਇੱਥੇ ਨਾਲੋਂ ਪੱਠੇ ਵੱਢ ਕੇ ਇੱਥੇ ਪਾ ਦਈਦੇ।
ਅੱਛਾ, ਇੱਕ ਰਾਤੀ ਇਹਨਾਂ ਨੇ ਹੁਣ ਬਲੈਕ ਆਊਟ ਕਰਨਾ ਆ, ਉਹਦੀ ਤਿਆਰੀ ਕਰ ਰਹੇ ਹੋ? ਲੱਗਦਾ ਪਿਆ ਕਿ ਉਹ ਸਮਝਾਉਣਗੇ ਜਿੱਦਾਂ ਠੀਕ ਹੈ ਸਾਡੇ ਫਾਇਦੇਮੰਦ?
ਹਾਂਜੀ, ਆਖਣ ਡੇ ਆ, ਕਹਿੰਦੇ ਸਾਇਰਨ ਵੱਜਣੇ ਆ ਤੇ ਉਹ ਕੋਈ ਨਹੀਂ, ਜੋ ਕਰਦੇ ਵੇਖਾਂਗੇ ਬਾਕੀ ਹੁਣ।
ਕਹਿਣ ਦਾ ਮਤਲਬ ਤੁਸੀਂ ਨਾਲ ਹੋ ਭਾਰਤ ਦੀ ਫੌਜ ਦੇ ਨਾਲ?
ਫੁੱਲ ਸਪੋਰਟ ਹੈ, ਕੋਈ ਨਹੀਂ, ਜਿੰਨੀ ਵੀ ਜੋ ਦੁੱਧ ਦੀ ਜਿੰਨੀ ਵੀ ਇਹਨਾਂ ਨੂੰ ਲੋੜ ਪਊਗੀ, ਪੂਰੇ ਨਾਲ ਆ ਇਹਨਾਂ ਦੇ।
ਬਿਲਕੁਲ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਨੌਜਵਾਨ ਨੇ, ਇਹਨਾਂ ਦੇ ਵਿੱਚ ਜਜ਼ਬਾ ਆ ਔਰ ਕਹਿਣਾ ਇਹਨਾਂ ਦਾ ਇਹੀ ਹੈ ਕਿ ਅਸੀਂ ਭਾਰਤ ਦੇ ਨਾਲ ਆ, ਕਿਉਂਕਿ 27 ਦੇ ਕਰੀਬ ਸਾਡੇ ਜਿਹੜੇ ਸੀਗੇ ਨੌਜਵਾਨ ਬੇਗੁਨਾਹ ਜਿਹੜੇ ਲੋਕੀ ਸੀਗੇ ਉਹ ਮਾਰੇ ਗਏ ਸਨ। ਲੇਕਿਨ ਕਿਤੇ ਨਾ ਕਿਤੇ ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਆਪਣਾ ਪਿੰਡ ਨਹੀਂ ਛੱਡਣ ਵਾਲੇ ਇਸ ਜਗ੍ਹਾ ਤੇ, ਕਿਉਂਕਿ ਮਹਿਜ 500 ਮੀਟਰ ਦੀ ਦੂਰੀ ਤੇ ਹੀ ਜਿਹੜੀ ਫੈਂਸਿੰਗ ਹੈ। ਔਰ ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਇੱਥੇ ਹੀ ਰਵਾਂਗੇ, ਇੱਥੇ ਰਹਿ ਕੇ ਹੀ ਜਿਹੜਾ ਆ ਜ਼ਰੂਰ ਇਸ ਚੀਜ਼ ਦਾ ਜਾਂ ਜੋ ਆਰਮੀ ਹੈ ਉਹਦਾ ਸਾਥ ਜ਼ਰੂਰ ਦਿੰਦੇ ਹੋਏ ਨਜ਼ਰ ਆਵਾਂਗੇ। ਉਹਨਾਂ ਦਾ ਇਹ ਵੀ ਕਹਿਣਾ ਕਿ ਉਹਨਾਂ ਦੇ ਦਾਦੇ ਦੱਸਦੇ ਰਹੇ ਕਿ 65 ਤੇ 71 ਦੀ ਲੜਾਈ ਦੇ ਦੌਰਾਨ ਇੱਥੋਂ ਗੋਲੇ ਲੰਘਦੇ ਸਨ ਤੇ ਅਸੀਂ ਉਦੋਂ ਵੀ ਇੱਥੇ ਹੀ ਸਾਂ, ਲੇਕਿਨ ਹੁਣ ਉਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਆਰਮੀ ਨੂੰ ਦੁੱਧ ਜਾਂ ਕਿਸੇ ਹੋਰ ਚੀਜ਼ ਦੀ ਜ਼ਰੂਰਤ ਪਈ ਤਾਂ ਅਸੀਂ ਉਹਨਾਂ ਦਾ ਉਹ ਵੀ ਸਾਥ ਦਿੰਦੇ ਹੋਏ ਨਜ਼ਰ ਆਉਣਗੇ। ਇਹ ਸਾਡੇ ਦੇਸ਼ ਦਾ ਜਜ਼ਬਾ ਹੈ ਔਰ ਨਾਲ ਨਾਲ ਨੌਜਵਾਨ ਹਮੇਸ਼ਾ ਹੀ ਰੀੜ੍ਹ ਦੀ ਹੱਡੀ ਰਹੀ ਹੈ ਕਿਸੇ ਵੀ ਦੇਸ਼ ਦੀ, ਔਰ ਜੇਕਰ ਨੌਜਵਾਨ ਦੇਸ਼ ਦੇ ਨਾਲ ਖੜ੍ਹ ਜਾਣ ਤਾਂ ਕੋਈ ਵੀ ਜੰਗ ਜਿਹੜੀ ਆ ਉਹ ਜਿੱਤੀ ਜਾ ਸਕਦੀ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, ਅਟਾਰੀ ਸਰਹੱਦ।